ਦੇਉ ਜੀ ਹੈ ਗੈਜ ਰਿਕਵਰੀ ਜੋਧਾ ਪੁਲਿਸ ਨੂੰ ਕੁਝਲੇ ਕੁਝ ਸਮੇਂ ਤੋਂ ਇਨਫੋਰਮੇਸ਼ਨ ਸਿਗੀ ਕਿ ਅਵਤਾਰ ਸਿੰਘ ਉਰਫ ਰੇਸ਼ਮ ਪੁੱਤਰ ਗੁਰਮੇਲ ਸਿੰਘ ਵਾਸੀ ਪਿੰਡ ਲਤਾਲਾ ਤੇ ਬਲਜੀਤ ਸਿੰਘ ਉਹ ਸੁਮਿਤਾ ਇਹ ਦੋਨੋਂ ਜਿਹੜੇ ਜੋਧਾ ਏਰੀਆ ਦੇ ਵਿੱਚ ਆਪੀ ਹਸਕ ਦਾ ਜਿਹੜਾ ਹੈਗਾ ਉਹ ਕੰਮ ਕਰ ਰਹੇ ਸਨ ਕੱਲ ਇਨਫੋਰਮੇਸ਼ਨ ਮਿਲੀ ਸਗੀ ਕਿ ਨਾ ਕੋ ਕਨਸਾਈਨਮੈਂਟ ਹੈਗੀ ਹੈ ਤੇ ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ ਐਸ ਐਚਓ ਜੋਧਾ ਦੀ ਟੀਮ ਵੱਲੋਂ ਜਿਹੜਾ ਹੈ ਪਿੰਡ ਲਤਾਲੇ ਦੇ ਵਿੱਚ ਰੇਡ ਕੀਤਾ ਗਿਆ ਤੇ ਉੱਥੋਂ 45 ਜਿਹੜੇ ਗੱਟੂ ਹੈ ਪਲਾਸਟਿਕ ਉਹ ਬਰਾਮਦ ਕੀਤੇ ਗਏ ਹੈ ਇੱਕ ਗੱਟੂ ਦਾ ਪਰ 20 ਕਿਲੋ ਟੋਟਲ 900 ਕਿਲੋ ਪੁਕੀ ਚੂਰਾ ਪੋਸਟ ਜਿਹੜੀ ਹੇਲੋ ਕਰੋ ਲਤਾਲੇ ਪਿੰਡ ਤੋਂ ਬਰਾਮਦ ਕੀਤੀ ਗਈ ਹੈ ਇਸ ਮੁਕਦਮੇ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ ਇੱਕ ਦੋਸ਼ੀ ਹੈ ਅਵਤਾਰ ਸਿੰਘ ਉਰਫ ਰੇਸ਼ਮ ਪੁੱਤਰ ਗੁਰਮੇਲ ਇਹਨੂੰ ਕੱਲ ਮੌਕੇ ਤੇ ਅਰੈਸਟ ਕਰ ਲਿਆ ਗਿਆ ਤੇ ਦੂਸਰੇ ਦੋਸ਼ੀ ਹੈ ਬਲਜੀਤ ਸਿੰਘ ਉਰਫ ਮੀਤਾ ਇਹ ਅਜੇ ਪਗੜਾ ਹੈ ਜਿਹੜੇ ਬਲਜੀਤ ਸਿੰਘ ਉਰਫ ਮੀਤਾ ਇਹਦੇ ਉੱਤੇ 7 ਮੁਕਦਮੇ ਪਹਿਲੇ ਦਰਜ ਹਨ ਤੇ ਇਹਦੀ ਜਿਹੜੀ ਭਾਲ ਹੈ ਜਾਰੀ ਹੈ ਐਂਡ ਇਸ ਦੇ ਮੁਕਦਮੇ ਦੱਤੇ ਹਾਂਜੀ ਇਹਦੇ ਤੇ ਐਨਡੀਪੀਐਸ ਤੇ ਸ਼ਰਾਬ ਦੇ ਮੁਕਦਮੇ ਤੁਹਾਨੂੰ ਦੂਸਰਾ ਬੰਦਾ ਕੀ ਕੰਮ ਕਰਦਾ ਸੀ ਅਵਤਾਰ ਸਿੰਘ ਜਿਹੜਾ ਹੈਗਾ ਉਹ ਇਹਦਾ ਕੰਮ ਜਿਹੜਾ ਕੀ ਸੀ ਸਰ ਇਹ ਖੇਤੀਬਾੜੀ ਕਰ ਖੇਤੀਬਾੜੀ ਦਾ ਹੀ ਕੰਮ ਕਰਦਾ ਸੀ ਇਸ ਤੇ ਕੋਈ ਵੀ ਕਦਰ ਲੱਗਦੀ ਨਹੀਂ ਇਹਦੇ ਤੇ ਕੋਈ ਮਖਦਰ ਨਹੀਂ